ਮਾਰ ਦੋ ਚਾਚੀ ਬੜਾ ਮਾਰ।
ਉਹ ਗੱਲ ਕਰ ਲੈਣ ਦੋ ਯਾਰ ਲੱਡੂ ਨੂੰ ਇੱਕ ਮਿੰਟ। ਨਹੀਂ ਤੂੰ
ਚੱਲ ਮਾਰ ਪੰਜ ਸੱਤ।
ਫੜ ਦੇ, ਫੜ।
ਮਾਰ, ਮਾਰ।
ਕਿਸ ਵਾਸਤੇ ਫੜਿਆ ਕਮਲਾ?
ਇਹ ਮੋਟਰਸਾਈਕਲ ਚੋਰ ਹੈ ਜੀ।
ਕਿੱਥੋਂ ਫੜਿਆ?
ਅੱਜ ਆ ਗਲੀ 'ਚ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਥਾਣੇ ਲੈ ਕੇ ਚੱਲੇ ਜੀ।
ਥਾਣਾ
ਪੁਲਿਸ ਆ ਜੀ, ਸਾਡੇ ਸਿਟੀ ਲੈ ਕੇ।
ਹਾਂਜੀ, ਪਹਿਲੇ ਨੰਬਰ ਪੀਸੀਆਰ ਜਿਹੜਾ ਤੁਹਾਡਾ ਮੋਟਰਸਾਈਕਲ ਆ ਗਿਆ।
ਹਾਂਜੀ। ਨੰਬਰ 5। ਤੁਹਾਡਾ ਨੰਬਰ ਕੀ ਮੋਟਰਸਾਈਕਲ ਦਾ? ਪੀਸੀਆਰ ਨੰਬਰ 5। 2 ਤੇ 5। 2 ਤੇ 5।
ਭਾਈ ਮਨਦੀਪ ਮਣੀ ਮੇਰਾ ਨਾਂ ਜੇ ਜੀ। ਸਰ, ਮੈਂ ਘਰ ਦੇ ਬਾਹਰ ਮੇਰਾ ਮੋਟਰਸਾਈਕਲ ਸਪਲੈਂਡਰ ਆ। ਮੈਂ ਅੰਦਰ ਖਲੋਤਾ ਵਾਂ, ਮੋਟਰਸਾਈਕਲ ਦੀ ਆਵਾਜ਼ ਆਈ ਆ, ਇਹਨੇ ਸਟਾਰਟ ਕੀਤਾ, ਲੈ ਕੇ ਭੱਜ ਗਿਆ। ਪਿੱਛੋਂ ਮੈਂ ਰੌਲਾ ਪਾਇਆ, ਕੁਝ ਪਿੱਛੇ ਇੱਕ ਬੰਦੇ ਗਏ, ਮੈਂ ਅੱਗੋਂ ਦੀ ਮੋਟਰਸਾਈਕਲ ਲੈ ਗਿਆ, ਉਹ ਲਹਿਣੋਂ ਪਾਰ ਲੈ ਕੇ ਇਹਨੇ ਮੋਟਰਸਾਈਕਲ ਸੁੱਟਿਆ, ਆਪ ਭੱਜ ਗਿਆ, ਮਗਰ ਭੱਜ ਕੇ ਇਹਨੂੰ ਫੜਿਆ ਵਾ। ਇੱਥੇ ਤਿੰਨ ਮੋਟਰਸਾਈਕਲ ਚੋਰੀ ਹੋਏ, ਤਿੰਨਾਂ ਦੇ ਵਿੱਚ ਪ੍ਰੂਫ ਦੇ ਵਿੱਚ ਸਾਡੇ ਕੋਲ ਪਹਿਲੇ ਵੀ ਫੋਟੋਆਂ ਹੈਗੀਆਂ ਵਾ, ਉਹਦੇ ਵਿੱਚ ਵੀ ਇਹ ਬੰਦਾ, ਤਿੰਨ ਸਪਲੈਂਡਰ ਆ, ਤੀਜਾ ਸਪਲੈਂਡਰ ਇਹਨੇ ਚੁੱਕਿਆ ਵਾ। ਹੁਣ ਤੇ ਮੌਜੂਦਾ ਫੜਿਆ ਗਿਆ ਵਾ। ਆਹ ਵੇਖੋ ਜੀ, ਆਹ ਪਹਿਲਾਂ ਵੀ ਆਹ ਬੰਦਾ, ਆਹ ਵੇਖੋ, ਆਹ ਸੇਮ ਬੰਦਾ ਆ, ਉਹ ਬੰਦਾ ਤੀਜਾ ਮੋਟਰਸਾਈਕਲ ਇਹਨੇ ਸਾਡੇ ਆਹ ਤੋਂ ਗਲੀ ਚੋਂ ਚੁੱਕਿਆ। ਕਦੀ ਵਾਲੀਆਂ, ਕਦੀ ਕੁਛ। ਮੰਗ ਕਰਦੇ ਜੀ, ਇਹਨਾਂ ਚੋਰਾਂ ਤੋਂ ਰਾਹਤ ਮਿਲੀ ਜਾਵੇ। ਜਿੱਦਾਂ ਦੀ ਸਰਕਾਰ ਹੈ, ਸਰਕਾਰ ਕਰਦੀ ਕੀ ਪਈ ਆ? ਇਹ ਜਦੋਂ ਦੀ ਸਰਕਾਰ ਆਈ, ਚੋਰੀਆਂ ਚਕਾਰੀਆਂ, ਜੋ ਗੁੰਡਾਗਰਦੀ, ਇਹੋ ਕੁਝ ਤੋਂ ਇਲਾਵਾ ਕੁਝ ਹੁੰਦਾ ਕੀ ਪਿਆ ਵਾ? ਭਾਈ, ਗਲੀ ਗੁਆਂਢ ਮਹੱਲੇਦਾਰ ਨੇ ਫੜੇ, ਮਹੱਲੇ ਸਾਰਿਆਂ ਨੇ ਫੜਿਆ ਵਾ ਰਲ ਕੇ, ਨਹੀਂ ਤੇ ਇਹ ਤੇ ਭੱਜ ਗਿਆ ਸੀ।